ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਹਾਂਜੀ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੋ ਮੋਹਨਬੀਰ ਬੱਲ ਤੇ ਭੁਲੱਥਾਂ ਵਾਲੇ ਕਬੱਡੀ ਕੱਪ ਬਾਰੇ। ਅਰਸ਼ ਚੋਹਲੇ ਨੇ ਲਾਈਵ ਹੋ ਕੇ ਅੰਤਰਰਾਸ਼ਟਰੀ ਕਬੱਡੀ ਦੇ ਸੁਪਰਸਟਾਰ, ਮਾਝੇ ਦੇ ਮਝੈਲ, ਚੋਟੀ ਦੇ ਜਾਫੀ ਨੇ ਲਾਈਵ ਹੋ ਕੇ ਮੋਹਨਬੀਰ ਬੱਲ ਤੇ ਭੁਲੱਥਾਂ ਦੇ ਕਬੱਡੀ ਕੱਪ ਬਾਰੇ ਕੀ ਕਿਹਾ, ਸੁਣੋ ਬਾਕੀ ਵੀਡੀਓ ਦੇ ਵਿੱਚ। ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਭੁਲੱਥਾਂ ਦਾ ਕਬੱਡੀ ਕੱਪ ਕਿਵੇਂ ਲੱਗਿਆ।
ਦੁਨੀਆ ਬਹੁਤ ਸੀ ਆਲੇ ਦੁਆਲੇ।
ਘੁੱਟ ਉਹਨਾਂ ਉੱਚਾ ਕੰਮ ਕੀਤਾ ਨਾ ਬਾਬਾ, ਤਾਂ ਤੱਕ ਹਵਾ ਤੇ ਕਿਸੇ ਬੰਨੇ ਆਉਂਦੀ ਨਹੀਂ।
ਆਉਂਦੀ ਨਹੀਂ, ਆਕਸੀਜਨ ਘੱਟ।
ਅਗਲੇ ਨੇ ਆਂਦਾ ਵੀ ਏਸੀ ਕਰ ਦੇਣਾ ਕੰਮ ਜੁਗਾੜ, ਇੰਡੋਰ ਸਟੇਡੀਅਮ ਬਣਾ ਦੇ। ਉਹ ਵੀ ਤਕੜੀ ਗੱਲ ਆ ਯਾਰ, ਬੰਦਾ ਉਹਦਾ ਵੀ ਸਲੂਟ ਆ ਉਹਨੂੰ ਯਾਰ, ਬੰਦਾ ਕਬੱਡੀ ਲਈ ਬਹੁਤ ਕੁਝ ਕਰ ਰਿਹਾ। ਤੇ ਉਦਾਂ ਇਦਾਂ ਦੇ ਟੂਰਨਾਮੈਂਟ ਸਾਲ 'ਚ ਇੱਕ ਦੋ ਹੋਣੇ ਚਾਹੀਦੇ ਆ, ਹਨਾ? ਐਡਾ ਵੀ ਜਿਹੜਾ ਆਂਟੀ ਹੋਵੇ ਵੱਡਾ ਹੀ ਕੰਮ ਪੂਰਾ ਸਿਰਾ।
ਇੰਟਰਸਟ ਬਣਿਆ।
ਹਾਂ, ਇੱਕ ਦੋ ਜਿਵੇਂ 6 ਮਹੀਨਿਆਂ ਬਾਅਦ ਇੱਕ ਅੱਧਾ ਮੇਲਾ ਇਦਾਂ ਦਾ ਹੋਵੇ। ਕਿਉਂਕਿ ਉਦਾਂ ਵੀ ਜਿਹੜੇ ਆਪਾਂ ਜਿਵੇਂ ਖੇਡਦੇ ਆ, ਕਈਆਂ ਦੇ ਪੈਸੇ ਥੋੜੇ ਬਣਦੇ ਆ। ਜਿਵੇਂ ਉਹ ਇੱਕ ਚੀਜ਼ ਵੇਖੀ, ਮੇਰੇ ਹਿਸਾਬ ਨਾਲ ਜਿੰਨੇ ਪਲੇਅਰ ਹੋਣੇ ਘੱਟ ਤੇ ਹਰੇਕ ਪਲੇਅਰ ਨੇ ਭਾਵੇਂ ਘੱਟ ਤੋਂ ਘੱਟ ਲੱਖ ਰੁਪਏ ਤੇ ਲੈ ਕੇ ਗਿਆ, 50,000, ਲੱਖ। ਉਹਨੇ ਇਹ ਨਹੀਂ ਵੇਖਿਆ ਵੀ ਤਕੜਾ ਮਾੜਾ, ਸਭ ਨੂੰ ਦਿੰਦਾ ਰਿਹਾ ਸਾਰੇ ਪਲੇਅਰਾਂ ਨੂੰ।
ਰਾਜਾ ਪੱਧਰੀ।
ਹਾਂ, 10 ਲੱਖ ਲੈ ਗਿਆ ਵੇਲਾ। ਹੁਣ ਉਹ ਜਿਹੜੇ 10 ਲੱਖ ਖੜਿਆ, ਉਹ ਕਿਤੇ ਉਹਦੇ ਖਾਤੇ 'ਚ ਗਿਆ, ਕਿਤੇ ਕੋਈ ਕੰਮ ਲੱਗੂਗਾ ਨਾ। ਇਕੱਠੇ ਪੈਸੇ ਹੀ ਬੰਦਾ ਕੋਈ ਆਪਣਾ ਕੰਮ ਧੰਦਾ ਸੈੱਟ ਕਰਦਾ ਕਿ ਨਹੀਂ ਇਦਾਂ। ਇਹ ਚੀਜ਼ ਬਹੁਤ ਵਧੀਆ ਲੱਗੀ ਮੈਨੂੰ। ਚਲੋ ਸਾਰੇ ਪਲੇਅਰਾਂ ਨੂੰ ਜਿਵੇਂ ਪੈਸੇ ਦਿੱਤੇ ਉਹਨੇ।
ਪ੍ਰਾਈਜ਼ ਵੀ ਬਹੁਤ ਸੋਹਣਾ।
7.5 ਲੱਖ ਪ੍ਰਾਈਜ਼।
ਤੇ 15 ਤੱਕ ਚੱਲ ਗਿਆ, ਟੀਮਾਂ ਨੂੰ ਕਿੰਨਾ ਕਿੰਨਾ ਉੱਪਰ।
ਹਾਂ, ਫਿਰ ਵੇਖ ਉਹਨੇ ਲੱਖ ਲੱਖ ਰੁਪਈਆ ਟੀਮਾਂ ਨੂੰ ਫੇਰ ਦੇਈ ਗਿਆ ਵੀ ਇਹ ਜਿਨ੍ਹਾਂ ਦੇ ਨਹੀਂ ਲੱਗੇ ਨਾ ਪੈਸੇ, ਕੋਈ ਜਿਹਨੂੰ ਨਹੀਂ ਬਣਿਆ, ਇਹ ਉਹਨਾਂ ਨੂੰ ਦੇ ਦਿਓ।
ਹਾਂਜੀ।
ਸਾਡੀ ਟੀਮ ਨੂੰ ਪਹਿਲੇ ਮੈਚ ਲੱਖ ਦਿੱਤਾ ਤੇ ਦੂਜੇ ਫੇਰ ਲੱਖ।
ਸਾਰਿਆਂ ਨੂੰ।
ਸਾਰਿਆਂ ਨੂੰ ਦੇ ਦਿੰਦਾ ਰਿਹਾ ਵੀ ਦੂਜੇ ਜਿਹੜੇ ਰਹਿ ਗਏ ਆ ਉਹਨਾਂ ਨੂੰ ਦੇ ਦਿਓ। ਬੜੀ ਤਕੜੀ ਗੱਲ ਆ ਯਾਰ।
85, 65 ਕਿੰਨੀ ਉੱਪਰ ਚੱਕਤੀ।
ਮਾਮਾ, ਪਹਿਲੇ ਆਪਣੇ ਜਿਹੜਾ ਹੋਇਆ 55 ਕਿਲੋ ਸ਼ੁਰੂ ਹੋਇਆ ਕਿ 65 ਤੋਂ, ਉਹ 'ਚ 50,000 ਤਿੰਨਾਂ ਦੇ ਲਾਇਆ ਨੇ, 50,000 ਰੁਪਇਆ ਤਿੰਨਾਂ ਰੇਡਾਂ ਦੇ, ਜੱਫਿਆਂ ਦੇ। ਉਹ ਬੜੀ ਵੱਡੀ ਗੱਲ ਆ ਯਾਰ। ਇਹ ਜਿਵੇਂ ਵੇਟ ਵਾਲਿਆਂ ਨੂੰ ਵਿਚਾਰਿਆਂ ਨੂੰ ਕਈਆਂ ਦੇ ਕਿਰਾਇਆ ਵੀ ਨਹੀਂ ਮਿਲਦਾ, ਐਂਟਰੀ ਵੀ ਐਂ ਵਾਪਸ ਨਹੀਂ ਕਹਿੰਦੇ ਕਰਦੇ ਟੂਰਨਾਮੈਂਟ ਵਾਲੇ, ਤੇ ਉਹ ਚੀਜ਼ ਵਧੀਆ।
ਬਹੁਤ ਬਹੁਤ ਵਧੀਆ ਹੈ, ਨਿਆਣੇ ਬਹੁਤ ਖੁਸ਼।
ਨਿਆਣੇ ਪੂਰੇ, ਉਹਨਾਂ ਕੁੜੀਆਂ ਨੂੰ ਸਕੂਟਰੀਆਂ ਦਿੱਤੀਆਂ ਵਾ, ਟਰੈਕਟਰ ਦਿੱਤਾ ਇੱਕ, ਤੇ ਇਹਨਾਂ ਨੂੰ ਵੀ, ਦੂਜਿਆਂ ਨੂੰ ਵੀ, ਨਿਆਣਿਆਂ ਨੂੰ ਵੀ ਵਾਧੂ ਕੁਝ ਦਿੱਤਾ ਨਾ, ਪੈਸੇ ਪੂਸੇ ਬਹੁਤ ਵੰਡੇ। ਬਹੁਤ ਵਧੀਆ, ਵਾਹਿਗੁਰੂ ਤਰੱਕੀ ਦੇਵੇ ਭਰਾ ਨੂੰ, ਬਿਜ਼ਨਸ ਤਾਂ ਹੋਰ ਉਹਦਾ ਤਕੜਾ ਹੋਵੇ, ਕਬੱਡੀ ਦੇ ਇਦਾਂ ਹੀ ਪੈਸੇ ਲਾਉਂਦਾ ਰਵੇ।
ਇਦਾਂ ਦੇ 10 ਕੁ ਬੰਦੇ ਕਬੱਡੀ ਦਾ ਆਏ ਨਾ।
ਹਾਂ, ਸਹੀ ਗੱਲ ਆ। ਉਹਦਾ ਪੈਸਾ ਦੁਨੀਆ ਬੜੀ ਲਈ ਫਿਰਦੀ ਆ, ਪਰ ਦਿਲ ਦੀ ਗੱਲ ਆ ਨਾ, ਦਿਲ ਲਾਉਣ ਨੂੰ ਚਾਹੀਦਾ।
5 ਕਰੋੜ ਰੁਪਈਆ ਲਾ ਕੇ ਗਿਆ।
5 ਕਰੋੜ ਤੋਂ ਮੈਨੂੰ ਲੱਗਦਾ ਵੱਧ ਲੱਗ ਗਿਆ ਹੋਣਾ। ਬੜੇ ਰੁਪਈਏ ਲਏ। ਹੁਣ ਜੇ ਉਹ ਅਮਰੀਕਾ ਸੱਦੇ ਆ, ਉਹ ਵੀ ਉਹ ਟਿਕਟਾਂ ਲਾ ਕੇ ਇਹਨੇ ਆਪ ਹੀ ਲਾਈਆਂ ਨਹੀਂ ਸੱਦੇ ਬੰਦੇ।
ਨੀਕ ਹੋਰੀਂ ਉਦਾਂ ਤਾਂ ਨਹੀਂ ਆ ਗਏ।
ਉਹੀ ਪੈਸੇ ਉਹਨਾਂ ਘੱਟ ਤੋਂ ਘੱਟ 5-7 ਹਜ਼ਾਰ ਡਾਲਰ ਦਿੱਤਾ ਹੋਣਾ। ਬੜੀ ਵੱਡੀ ਗੱਲ ਆ, ਚਲੋ ਵਾਹਿਗੁਰੂ ਤਰੱਕੀ ਦੇਵੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।